ਇੱਕ ਪਾਸੇ ਤਾਂ ਪਿਆਰ ਨਾਲ ਵੋਟਾਂ ਮੰਗਣ ਵਾਲੇ ਆ ਦੂਜੇ ਪਾਸੇ ਹੰਕਾਰ ਨਾਲ ਵੋਟਾਂ ਮੰਗਣ ਵਾਲੇ ਆ ਬੋਰਡਾਂ ਤੇ ਕੀ ਲਿਖਿਆ ਹੋਇਆ ਆਸ਼ੂ ਇਜ਼ ਮਸਟ ਮਤਲਬ ਆਸ਼ੂ ਜ਼ਰੂਰੀ ਹੈ ਕੀ ਗੱਲ ਐਡਾ ਕਿਹੜਾ ਨੈਲਸਨ ਮਡੇਲਾ ਐ ਉਹ ਬਿੱਟੂ ਵੀ ਨਾਲ ਹੀ ਬੈਠਾ ਸੀ ਉਹ ਹੁਣ ਦੂਜੇ ਪਾਸੇ ਆ ਹੁਣ ਇਹ ਨਹੀਂ ਪਤਾ ਕੌਣ ਕਿਹੜੇ ਪਾਸੇ ਆ ਮਨਤਾ ਇਹ ਨਹੀਂ ਪਤਾ ਲੱਗਦਾ ਇਹਨਾਂ ਦਾ ਅੱਧੀ ਕਾਂਗਰਸ ਐ ਇੱਧਰਲੇ ਪਾਸੇ ਅੱਧੀ ਭਾਜਪਾ ਐ ਇੱਧਰਲੇ ਆ ਹੁਣੇ ਆਸ਼ੂ ਤੇ ਬਿੱਟੂ ਆਏ ਹੁੰਦੇ ਸੀ ਹੁਣ ਵਿਰੋਧੀ ਪਾਰਟੀਆਂ ਦਾ ਅਫਸਰ ਨੇ ਇਹ ਕੀ ਯਕੀਨ ਕਰੋਗੇ ਨਾ ਤੇ ਜੀ ਜਾਖੜ ਪਹਿਲਾਂ ਇੱਧਰ ਹੁੰਦਾ ਸੀ ਹੁਣ ਉਧਰਲੇ ਪਾਸੇ ਆਈ ਕੈਪਟਨ ਪਹਿਲਾਂ ਇੱਧਰ ਹੁੰਦਾ ਸੀ ਹੁਣ ਉਧਰਲੇ ਪਾਸੇ ਆਈ ਮਨਪਰੀ ਬਾਦਲ ਪਹਿਲਾਂ ਇੱਧਰ ਹੁੰਦਾ ਸੀ ਹੁਣ ਉਧਰ ਆਪਾਂ ਇਸ ਤਾਂ ਮੈਨੂੰ ਲੱਗਦਾ ਦੂਹਰਤੀ ਹਰ ਵੀ ਕਰਨ ਲੱਗੇ ਵੀ ਦੋ ਵਾਰੀ ਕਾਂਗਰਸ ਚ ਦੋ ਵਾਰੀ ਕਾਲੀਦਲ ਚ ਇੱਕ ਵਾਰੀ ਆਮਾਨੀ ਪਾਰਟੀ ਚ ਇੱਕ ਵਾਰੀ ਇੱਧਰ ਇੱਕ ਵਾਰੀ ਆਪ ਦੀ ਪਾਰਟੀ ਬਣਾ ਲਈ ਇੱਕ ਵਾਰੀ ਇਹ ਤਾਂ ਮਤਲਬ 7 8 11 12 ਤੇ ਚਲੇਗਾ ਤੁਹਾਡੇ ਕੋਲੇ ਆਇਆ ਕਿ ਇੱਕ ਪਾਸੇ ਪਿਆਰ ਹੈ ਦੂਜੇ ਪਾਸੇ ਹੰਕਾਰ ਹੈ ਚੁਣ ਲਿਓ ਕੌਣ ਚੁਣਨਾ ਹੈ ਇੱਕ ਪਾਸੇ ਤਾਂ ਪਿਆਰ ਨਾਲ ਵੋਟਾਂ ਮੰਗਣ ਵਾਲੇ ਆ ਦੂਜੇ ਪਾਸੇ ਹੰਕਾਰ ਨਾਲ ਵੋਟਾਂ ਮੰਗਣ ਵਾਲੇ ਆ ਬੋਰਡਾਂ ਤੇ ਕੀ ਲਿਖਿਆ ਹੋਇਆ ਆਸ਼ੂ ਇਜ਼ ਮਸਟ ਮਤਲਬ ਆਸ਼ੂ ਜ਼ਰੂਰੀ ਹੈ ਕੀ ਗੱਲ ਐਡਾ ਕਿਹੜਾ ਨੈਲਸਨ ਮਡੇਲਾ ਹੈ ਬਈ ਕਿਉਂ ਜ਼ਰੂਰੀ ਹੈ ਬਈ ਇੱਥੇ ਗੁੰਡੇ ਜ਼ਰੂਰੀ ਇੱਥੇ ਬੱਤਮੀਜ਼ੀਆਂ ਕਰਨ ਨਾਲੇ ਜ਼ਰੂਰੀ ਹੈ ਮਾਵਾ ਭੈਣਾਂ ਦੀ ਬੇਇੱਜ਼ਤੀਆਂ ਕਰਨ ਨਾਲੇ ਜ਼ਰੂਰੀ ਹੈ ਦੇਖਦਾ ਜੀ ਕਿਵੇਂ ਪ੍ਰਿੰਸੀਪਲ ਨੂੰ ਬੋਲਦਾ ਸੀ ਪ੍ਰਿੰਸੀਪਲ ਨੂੰ ਕਿਵੇਂ ਬੋਲਦਾ ਸੀ ਆ ਗਈ ਹੁਣ ਤੂੰ ਉਹ ਕਹਿੰਦਾ ਸੀ ਮੈਂ ਜੀ ਟ੍ਰੈਫਿਕ ਜੇ ਲੇਟ ਹੋ ਗਈ ਹੁਣ ਨਹੀਂ ਜਾ ਪਹੁੰਚ ਜਾ ਫਰਾਨਾ ਤੇਨਕਾ ਉਹ ਬਿੱਟੂ ਵੀ ਨਾਲ ਹੀ ਬੈਠਾ ਸੀ ਉਹ ਹੁਣ ਦੂਜੇ ਪਾਸੇ ਆ ਹੁਣ ਇਹ ਨਹੀਂ ਪਤਾ ਕੌਣ ਕਿਹੜੇ ਪਾਸੇ ਆ ਮਨ ਤੈ ਇਹ ਨਹੀਂ ਪਤਾ ਲੱਗਦਾ ਇਹਨਾਂ ਦਾ ਅੱਧੀ ਕਾਂਗਰਸ ਇੱਧਰਲੇ ਪਾਸੇ ਆ ਅੱਧੀ ਭਾਜਪਾ ਇੱਧਰਲੇ ਪਾਸੇ ਆ ਸਮਝ ਹੀ ਨਹੀਂ ਆਉਂਦੀ ਉਹ ਤਾਂ ਉਹ ਗੱਲ ਹੋ ਗਈ ਵੋਟਾਂ ਨਾਮ ਹਾਲ ਸੀ ਜੀ ਮੈਂ ਹੁਣ ਚੱਲਦਾ ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗੀ ਉਹਨਾਂ ਨੇ ਫੋਨ ਕੀਤਾ ਜੀ ਫਾਇਰ ਬ੍ਰਿਗੇਡ ਚ ਕਹਿੰਦੇ ਜੀ ਅੱਗ ਲੱਗੀ ਸਾਡੇ ਪਾਰਟੀ ਦੇ ਦਫ਼ਤਰ ਨੂੰ ਸਾਰੇ ਝੰਡੇ ਸਾਰੇ ਪੋਸਟਰ ਇੱਥੇ ਪਏ ਨੇ ਵਿਰੋਧੀਆਂ ਦੀ ਚਾਲ ਹੈ ਜੀ ਇਹ ਛੇਤੀ ਛੇਤੀ ਗੱਡੀਆਂ ਭੇਜੋ ਫਾਇਰ ਬ੍ਰਿਗੇਡ ਦੀਆਂ ਅਸੀਂ ਤਾਂ ਇਲੈਕਸ਼ਨ ਹਾਰ ਜਾਾਂਗੇ ਜੀ ਫਾਇਰ ਬ੍ਰਿਗੇਡਾਂ ਨੇ ਗੱਡੀਆਂ-ਗੱਡੀਆਂ ਸਟਾਰਟ ਕੀਤੀਆਂ ਫਿਰ ਉਸੇ ਬੰਦੇ ਤਿੰਨ-ਚਾਰ ਮਿੰਟਾਂ ਬਾਅਦ ਫੋਨ ਆ ਗਿਆ ਕਹਿੰਦੇ ਜੀ ਗੱਡੀਆਂ ਭੇਜਣ ਦੀ ਕੋਈ ਲੋੜ ਨਹੀਂ ਕੋਈ ਪ੍ਰੋਬਲਮ ਨਹੀਂ ਜਮਾ ਠੀਕ ਉਹ ਕਹਿੰਦੇ ਅੱਗ ਤੇ ਕਾਬੂ ਪਾ ਲਿਆ ਕਹਿੰਦੇ ਨਹੀਂ ਅੱਗ ਤਾਂ ਮੱਚੀ ਜਾਂਦੀ ਹੈ ਮਈ ਪਾਰਟੀ ਬਦਲ ਲਈ ਹੁਣ ਵਿਰੋਧੀ ਪਾਰਟੀਆਂ ਦਾ ਦਫਤਰ ਹੈ ਮੱਚਣ ਦੋ ਆਏ ਨੇ ਉਹ ਆ ਹੁਣੇ ਆ ਆਸ਼ੂ ਤੇ ਬਿੱਟੂ ਆਏ ਹੁੰਦੇ ਸੀ ਹੁਣ ਵਿਰੋਧੀ ਪਾਰਟੀਆਂ ਦਾ ਦਫਤਰ ਨੇ ਕੀ ਯਕੀਨ ਕਰੋਗੇ ਨਾ ਤੇ ਜੀ ਜਾਖੜ ਪਹਿਲਾਂ ਇੱਧਰ ਹੁੰਦਾ ਸੀ ਹੁਣ ਉਧਰਲੇ ਪਾਸੇ ਆਈ ਕੈਪਟਨ ਪਹਿਲਾਂ ਇੱਧਰ ਹੁੰਦਾ ਸੀ ਹੁਣ ਉਧਰਲੇ ਪਾਸੇ ਆਈ ਮਨਪਰੀ ਬਾਦਲ ਪਹਿਲਾਂ ਇੱਧਰ ਹੁੰਦਾ ਸੀ ਉਹਨੂੰ ਉੱਧਰ ਆਪਾਂ ਇਸ ਤਾਂ ਮੈਨੂੰ ਲੱਗਦਾ ਦੁਹਰਤੀ ਹਰ ਵੀ ਕਰਨ ਲੱਗ ਗਏ ਵੀ ਦੋ ਵਾਰੀ ਕਾਂਗਰਸ ਚ ਦੋ ਵਾਰੀ ਅਕਾਲੀ ਦਲ ਚ ਇੱਕ ਵਾਰੀ ਆਮ ਆਨੀ ਪਾਰਟੀ ਚ ਇੱਕ ਵਾਰੀ ਇੱਧਰ ਇੱਕ ਵਾਰੀ ਆਪ ਦੀ ਪਾਰਟੀ ਬਣਾ ਲਈ ਇੱਕ ਵਾਰੀ ਉ ਤਾਂ ਮਤਲਬ 7 8 11 12 ਤੇ ਚਲੇ ਗਿਆ ਕੰਮ ਕੋਈ ਯਾਰ ਕਿਤੇ ਤਾਂ ਖੜਜੋ ਯਾਰ ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ ਦੂਜਿਆਂ ਦੇ ਮੋਟਰਸਾਈਕਲ ਵਾਂਗੂ ਜਿੱਧਰ ਨੂੰ ਡੇਡਾ ਕਰਦਾ ਉਧਰ ਹੀ ਖੜ ਜੰਨੇ ਹੋ ਯਾਰ ਬਸ ਕਿਤੇ ਤਾਂ ਖੜਜੋ ਨਾ ਹੁਣ ਲੜੀ ਜਾਂਦੇ ਆ ਆਪੱਚ ਪ੍ਰਧਾਨ ਨੂੰ ਉਹ ਨਹੀਂ ਬੁਲਾਉਂਦੇ ਉਹਦੀ ਫੋਟੋ ਫੋਟਨ ਲਾਈ ਮੈਨ ਲੱਗਾ ਕੋਈ ਉਹ ਲੜ ਪਿਆ ਆਪੱਚ ਕਹਿੰਦੇ ਫੋਟੋ ਕਿਉਂ ਨਹੀਂ ਲਾਈ ਅੱਛਾ ਜੀ ਨੇ ਜੀ ਨੇ ਰਾਜੇ ਬੜਿੰਕ ਨੂੰ ਹਰਾਉਣ ਵਾਸਤੇ ਕੰਮ ਕੀਤਾ ਸੀ ਉਹਨੂੰ ਚੰਨੀ ਨੇ ਜੁਆਇਨ ਕਰਾ ਲਿਆ ਉਥੇ ਰਾਜਾ ਨਹੀਂ ਬੁਲਾਇਆ ਰਾਜੇ ਨੇ ਮੁੱਲਾਪੁਰ ਦਾ ਆਖਾ ਜਿਹਨੇ ਚੰਨੀ ਨੂੰ ਜਲੰਧਰ ਤੋਂ ਰੌਣ ਬਾਅਦ ਤੇ ਕੰਮ ਕੀਤਾ ਸੀ ਉਹਨੇ ਉਹਨੂੰ ਦਾ ਕਕਰਾ ਲਿਆ ਕਹਿੰਦਾ ਆ ਜਾ ਫਿਰ ਇਹ ਤਾਂ ਆ ਕੰਮਾਂ ਤੇ ਲੱਗੇ ਹੋਏ ਨਹੀਂ ਕੋਈ ਪੰਜਾਬ ਹੈ ਇਹਦੇ ਵਿੱਚ ਇੱذ ਕਿਤੇ ਪੰਜਾਬ ਹੈ ਇੰਨਾਂ ਦੀਆਂ ਜਿਹੜੇ ਐਕਟੀਵਿਟੀਆਂ ਨੇ ਇੱذ ਪੰਜਾਬ ਹੈਗਾ ਕਿਤੇ ਕੋਈ ਬੇਰਜ਼ਗਾਰੀ ਦੀ ਗੱਲ ਕੋਈ ਪਾਣੀ ਥੱਲੇ ਧਰਤੀ ਦੇ ਚਲੇ ਗਏ ਉਹਦੀ ਕੋਈ ਗੱਲ ਕੋਈ ਇੰਡਸਟਰੀ ਦੀ ਗੱਲ ਕੋਈ ਕਾਮਯਾਬੀ ਦੀ ਗੱਲ ਕੋਈ ਨੌਕਰੀਆਂ ਦੀ ਗੱਲ ਕੋਈ ਖੇਤੀ ਦੀ ਗੱਲ ਕੋਈ ਮਜ਼ਦੂਰਾਂ ਦੀ ਗੱਲ ਕੋਈ ਵਪਾਰੀਆਂ ਦੀ ਗੱਲ ਹੈ ਨਾ ਐਸੇ ਪਿੱਛੇ ਲੜ ਪੈਂਦੇ ਮੈਂ ਉਹ ਕੁਰਸੀ ਤੇ ਬਹਿਣਾ ਤੂੰ ਤੇ ਕਿਉਂ ਬਹਿ ਗਿਆ ਚੱਕ ਇੱਕ ਦੂਜੇ ਤੇ ਕੁਰਸੀਆਂ ਹੀ ਚਲਦੀਆਂ ਨੇ ਫਿਰ ਲੜ ਪੈਂਦੇ ਜੀ ਆਪਾਂ ਚ ਮੈਂ ਇਹਦੇ 'ਚ ਤਾਂ ਨਹੀਂ ਮੈਂ ਲੜਾਉਂਦਾ ਮੂੰ ਤਾਂ ਹਰੇ ਗੱਲ 'ਚ ਮੇਰਾ ਨਾਂ ਲਾਉਂਦੇ ਨੇ ਤੂੰੰਦ ਜਿਆਦੇ ਪੈ ਜੇ ਕਹਿੰਦੇ ਭਵੰਤਮਨ ਅਸਤੀਫਾ ਦੇ ਦੇ ਤੂੰੰਦ ਜਿਆਦੇ ਪੈ ਗਈ ਐਦਕੀ ਗਰਮੀ ਪੈ ਗਈ ਕਹਿੰਦੇ ਭਵੰਤਮਨ ਗਰਮੀ ਘਟਾ ਸਕਦਾ ਸੀ ਅਸਤੀਫਾ ਦੇਣਾ ਚਾਹੀਦਾ ਹੈ ਕੈਨੇਡਾ ਚ ਬਰਫ ਪੈ ਜੇ ਕਹਿੰਦੇ ਭਗਵੰਤ ਮਾਨ ਅ스티ਫਾ ਦੇ ਵੇਲੇ ਮੈਂ ਹਰ ਗੱਲ ਮੇਰੇ ਨਾਲ ਲਾ ਦਿੰਦੇ ਨੇ ਜੀ ਉਹ ਬਿਕਰਮਜੀਤ ਮਜੀਠੀਆ ਜਿਵੇਂ ਉਹੀ ਵੀ ਕਿਤੇ ਕਿਸੇ ਦਾ ਹਸਪਤਾਲ ਚ ਪਤਾ ਲੈਣ ਚਲਾ ਜਾਵਾਂ ਨਾ ਉਹ ਟਵੀਟ ਕਰ ਦਿੰਦਾ ਲੈ ਭਗਵੰਤ ਮਾਨ ਹਸਪਤਾਲ ਗਿਆ ਹੁਣ ਆ ਡਾ ਦਵਾਈ ਲਊਗਾ ਤੇ ਆ ਡਾਕਟਰ ਇਹਨੂੰ ਆ ਦਵਾਈ ਦੇਊਗਾ ਇੰਨੇ ਵਜੇ ਆ ਦਵਾਈ ਲੈਣੀ ਹੈ ਤੇ ਆਪਣੇ ਵਾਲੇ ਪਰੋਹਣੇ ਦੀ ਦੱਸ ਦੋ ਕਦੇ ਸੱਜੀ ਬਾਹਂ ਟੁੱਟ ਜਾਂਦੀ ਹੈ ਕਦੇ ਖੱਬੀ ਟੁੱਟ ਜਾਂਦੀ ਹੈ ਉਹ ਕਿ ਉਹ ਕਿੱਥੇ ਡਿੱਗਦਾ ਕਦੋਂ ਡਿੱਗਦਾ ਕੀ ਖਾਂਦਾ ਕੀ ਪੀਂਦਾ ਦੱਸ ਦਿਓ ਆਪ ਤਾਂ ਮੈਡੀਕਲ ਬੁਲੇਟਿਨ ਵੀ ਜਾਰੀ ਕਰ ਦਿਓ ਜੀ ਕਦੇ ਕੱਲ ਗਰੀਬ ਦਾ ਜਵਾਕ ਹੀ ਰੱਖਿਆ ਭਾਨਤ ਮਾਨੂੰ ਗਾਲਾਂ ਕੱਢਣ ਨੂੰ ਬਸ ਸਈਆਂ ਨਾ